ਬਾਪੂ ਜੀ ਕੀ ਨਾ ਹੈ ਤੇ ਮੇਰਾ ਨੰਗਰੇ ਹੀ ਜਾਂਦਾ ਜੀ ਕੀ ਨਾ ਜੀ ਬੇਟੇ ਦਾ ਜੀ ਜਿਹੜੀ ਕੱਟਣੀ ਹੈ ਕੀ ਕੱਟਣਾ ਹੋਈ ਹੈ ਜਿਹੜੀ ਉੱਥੇ ਸਰ ਉੱਥੇ ਹੀ ਇਥੋਂ ਜਦੋਂ ਗਿਆ ਹੀ ਤੇ ਮੈਂ ਤਾਂ 8:30 ਵਜੇ ਨਾਲ ਫੋਨ ਲਾਇਆ ਜੀ ਉਹਨੂੰ ਪਹਿਲਾਂ ਵੀ ਲਾਉਂਦਾ ਰਿਹਾ ਜੀ ਫੋਨ ਤੇ ਮੈਨੂੰ 8:30 ਹੋ ਜਾਈ ਉਹਨੇ ਆਖਿਆ ਇਹ ਡੈਡੀ ਮੈਂ ਪਹੁੰਚ ਗਿਆ ਉੱਥੇ ਤੇ ਉਸ ਤੋਂ ਬਾਅਦ ਉਹ ਮੈਨੂੰ ਮੁੰਡਾ ਲੈ ਜਾਊਗਾ ਕਿ ਉਹ ਕੰਮ ਤੇ ਗਿਆ ਸੀ ਜੀ ਤੇ ਉਹ ਉੱਥੇ ਗਿਆ ਹੀ ਤੇ ਉਹਨੂੰ ਲੈ ਕੇ ਆ ਗਈ। ਹੂੰ। ਜੋ ਨੂੰ ਛੱਡ ਕੇ ਤੇ ਇੱਕ ਕਮਲਜੀਤ ਗੱਡੀ ਲੈ ਕੇ ਤੇ ਆਉਦੇ ਮਨ ਲਕਮਰੇ ਵੱਲ ਜਾਂਦਾ ਸੀ। ਹੂੰ ਹੂੰ। ਤੇ ਰਾਜਪੂਤ ਦੇ ਕੋ ਵੀ ਪਿੱਤੇ ਉਹ ਦੂਰ ਜਾਂਦਾ। ਕਿੰਨਾ ਸਮਾਂ ਪਹਿਲਾਂ ਗਿਆ ਸੀ ਤੇ ਕੀ ਕੰਮ ਕਰਦਾ ਸੀ ਉੱਥੇ ਤੇ ਤੁਹਾਡਾ ਪਰਿਵਾਰ ਕੀ ਕੰਮ ਸੀ? ਪਿੰਨ ਸਰ। ਅਸੀਂ ਤਾਂ ਜੀ ਦੂਜਾ ਮੰਨਿਆ-ਮੰਨਿਆ ਰਹਿ ਕੇ ਚੱਲ ਰਹੇ ਹਾਂ ਨਹੀਂ ਇੰਨਾ। ਹਾਂ ਜੀ। ਤੇ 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 ਇੱਕ ਦਿਨ ਲਾਇਉ ਠੇਕੇ ਟੁਕਿੰਦੇ ਜੀ ਨਹੀਂ। ਪਾਣੀ ਕੱਟੂ ਹੁੰਦਾ ਸੀ। ਹੂੰ। ਹੁਣ ਬਾਕੀ ਕੰਮ ਕਰਦੇ ਸੀ। ਉਥੇ ਡਰਾਈਵਰੀ ਕਰਦਾ ਸੀ ਕਿੰਨਾ ਸਮਾਂ ਹੋ ਗਿਆ ਸੀ ਕਮਲ ਨੂੰ ਉੱਥੇ ਕੈਨੇਡਾ ਗਏ ਹੋਏ ਤੇ ਕਿਹੜੀ 3 ਸਾਲ ਹੋ ਗਏ ਜੀ ਮੋਂਟਰੀਅਲ ਗਿਆ ਸੀ ਮੋਂਟਰੀਅਲ ਗਿਆ ਸੀ ਸਟੱਡੀ 'ਤੇ ਗਿਆ ਸੀ ਹਾਂ ਜੀ ਸਟੱਡੀ 'ਤੇ ਗਿਆ ਸੀ ਹੁਣ ਕਿੰਨਾ ਸਮਾਂ ਪਹਿਲਾਂ ਵਾਪਸ ਆਇਆ ਸੀ ਹੁਣ ਕਿੰਨਾ ਖਾਲਾ ਬਾਅਦ ਹੀ ਆਇਆ ਸੀਗਾ ਜੀ 2 ਮਹੀਨੇ ਲੱਗ ਗਿਆ ਜੀ 2 ਮਹੀਨੇ ਲੱਗੇ ਹਾਂ ਤੁਹਾਨੂੰ ਇਸ ਦੀ ਖਬਰ ਕਦੋਂ ਪ੍ਰਾਪਤ ਹੋਈ ਹੈ ਵੀ ਉਸ ਦਾ ਨਾਲ ਆ ਘਟਨਾ ਵਾਪਰ ਗਈ ਤੁਹਾਨੂੰ ਤਾਂ ਜੀ ਤੜਕੇ ਪਤਾ ਲੱਗਿਆ ਕੀ ਮੰਨ ਕਰਦੇ ਹੋ ਤੁਸੀਂ ਕੀ ਮੰਨਤ ਨੇ ਅਨਿਤ ਜੀ ਇਹੋ ਗੱਲਾਂ ਨੇ ਵੀ ਜੇ ਤਾਂ ਉੱਥੋਂ ਦਾ ਬਣ ਗਿਆ ਤਾਂ ਅਸੀਂ ਉੱਥੋਂ ਦਾ ਬਣਾਵਾਂਗੇ ਤੇ ਜਾਂ ਸਾਡੀ ਨੈੱਟ ਬੋਲੀ ਇੱਥੇ ਜਾਂਦੇ